ਮੇਰਾ ਨਾਮ ਸ਼ਿਲਪਾ ਮੇਰੇ ਹਸਬੰਦ ਦਾ ਨਾਮ ਆਸ਼ੂ ਹੈ ਉਹਨਾਂ ਨੂੰ ਸਿਰ ਸਟੌਨ ਸੀਗੀ ਯੂਰਨ ਟਾਈਪ ਦੇ ਵਿੱਚ ਤੇ ਆਪਾਂ ਇੱਥੇ 7 ਦਿਨ ਤੋਂ ਐਡਮਿਟ ਕਰਾਇਆ ਹੋਇਆ ਹੈ ਉਹਨਾਂ ਦੇ ਇਨਫੈਕਸ਼ਨ ਹੋ ਜ਼ਿਆਦਾ ਹੀ ਕੱਲ੍ਹ ਰাতি ਇਹਨਾਂ ਨੇ ਸਾਡਾ ਅਪਡੇਟ ਕੀਤਾ 6 ਵਜੇ ਲੈ ਕੇ ਗਏ ਆ ਤੇ 10 ਵਜੇ ਆਪਰੇਸ਼ਨ ਕਰਕੇ نیچے ਆ ਗਏ ਆ ਆਪਰੇਸ਼ਨ ਤੋਂ ਬਾਅਦ ਇਹਨਾਂ ਨੂੰ ਹੋਸ਼ ਵੀ ਆਈ ਹੈ ਔਰ ਇਹਨਾਂ ਨੇ ਗੱਲ ਵੀ ਕੀਤੀ ਹੈ ਉਸ ਤੋਂ ਬਾਅਦ ਇਹਨਾਂ ਦੀ ਦਰਦ ਹੋਈ ਆ ਤੇ ਡਾਕਟਰ ਨੇ ਗੱਲ ਕੀਤੀ ਹੈ ਡਾਕਟਰ ਨੇ ਇੰਜੈਕਸ਼ਨ ਲਗਾਇਆ ਇਹਨਾਂ ਨੂੰ ਪੇਨ ਦਾ ਦੂਸਰਾ ਇਹਨਾਂ ਨੇ ਮੂੰਹ ਵਿੱਚ ਗੋਲੀ ਪਾਤੀ ਕਿਦੋਂ ਨੇ ਮੂੰਚ ਘੋਲੀ ਪਾਈ ਤੇ ਮਤਲਬ ਕਿ ਇਹਨਾਂ ਨੂੰ ਨੀਂਦਾਂ ਲਾਪੀ ਤੇ ਇਹ ਵੀ ਨਹੀਂ ਕਹਿੰਦੇ ਕਿ ਤੂੰ ਛਿਰਪਾ ਉੱਪਰ ਚੱਲ ਜਾ ਆਈਸੀਯੂ ਵਿੱਚ ਇਹ ਰੁਕਣ ਨਹੀਂ ਹੀ ਦੇਣ ਦੇ ਲੰਗੀ ਜਿੱਦਾਂ ਹੀ ਮੈਂ ਉੱਪਰ ਚਲ ਗਈ ਤੇ 1 ਘੰਟੇ ਬਾਅਦ ਇਹਨਾਂ ਦੀ ਕੋਈ ਸਟਾਫ ਦੀ ਲੜਕੀ ਉੱਪਰ ਆਈ ਤੇ ਮੈਨੂੰ ਕਹਿੰਦੀ ਕਿ نیچے ਆਓ ਜਲਦੀ ਮੈਂ ਜਿੱਦਾਂ ਹੀ ਆਈ ਦੀ ਹੋਂਦੇ ਦੇਖਿਆ ਇਹਨਾਂ ਦਾ ਹਾਰਟ ਨਹੀਂ ਹੀ ਕੰਮ ਕਰ ਰਿਹਾ ਜਦੋਂ ਹੁਣ ਟਾਈਮ ਤੇ ਸਾਰੇ ਉਹਨਾਂ ਨੂੰ ਪ੍ਰੈਸ ਕਰ ਰਹੇ ਨੇ ਤੁਹਾਨੂੰ ਲੱਗੇ ਸਰ ਕਿੰਨਾ ਟਾਈਮ ਹੋ ਗਿਆ ਉਹਨਾਂ ਨੂੰ ਕੋਈ ਹੋਸ਼ ਨਹੀਂ ਆndi ਕੋਈ ਟ੍ਰੀਟਮੈਂਟ ਨਹੀਂ ਹੋ ਰਿਆ ਜਰਨਰਾ ਪਲੀਜ਼ ਉਹਨਾਂ ਨੂੰ ਕੁਝ ਕਰੋ ਕੀ ਹੋ ਗਿਆ ਉਹਨੂੰ ਉਹ ਕਹਿੰਦੇ ਕਿ ਇਹਨਾਂ ਦੇ ਬ੍ਰੇਨ ਚ ਕਲੋਟ ਬਣ ਗਿਆ ਵਾ ਕੋਈ ਕਹਿੰਦੇ ਕਿ ਇਹਨਾਂ ਦੀ ਬਾਜੂ ਹਿੱਲੀ ਆ ਇੱਕ ਬਾਜੂ ਤੇ ਇੱਕ ਲੈਗ ਹਿੱਲੀ ਆ ਤੇ ਅਸ਼ੂ ਨੇ ਜੋੜਤੀ ਆ ਉਹਨਾਂ ਨੂੰ ਲਗਾਈ ਕਿ ਮੇਰੇ ਦਰਦ ਹੋ ਰਹੀ ਆ ਉਸ ਤੋਂ ਬਾਅਦ ਸਰ ਇਹਨਾਂ ਨੂੰ ਹੋਸ਼ ਹੀ ਨਹੀਂ ਕੋਈ ਆਈ ਡਾਕਟਰ ਕੀ ਕਹਿ ਰਿਹਾ ਸੀ ਡਾਕਟਰ ਕਹਿ ਰਿਹਾ ਕਿ ਇਹਨਾਂ ਨੂੰ ਨਿਊਰੋ ਹਸਪੀਟਲ ਵਿੱਚ ਲੈ ਕੇ ਜਲਿਓ ਅਹੀਂ ਸਿਰ ਦੇ ਕਹਿ ਰਿਹਾ ਕਿ ਤੁਸੀਂ ਇੱਥੇ ਇੱਥੇ ਡਾਕਟਰ ਬੁਲਾ ਦਿਓ ਸਾਨੂੰ ਇੱਥੇ ਟ੍ਰੀਟਮੈਂਟ ਕਰ ਲਓ ਆਪਰੇਟਿਓਨ ਕਿਉਂ ਨਹੀਂ ਕੀਤਾ ਬਾਹਰੋਂ ਆਇਆ ਕਿ ਬੰਬਲੇ ਨਹੀਂ ਇੱਥੇ ਬਾਹਰੋਂ ਕੋਈ ਨਹੀਂ ਆਇਆ ਹੰਜੀ ਲੋਪਰੇ ਨਹੀਂ ਆ ਹਾਂ ਹਾਂ ਜਿੰਨਾਂ ਦਾ ਹਸਪਤਲ ਆ ਆਪਰੇਟਿਓਨ ਕਿਉਂ ਨਹੀਂ ਕੀਤਾ ਬੰਬਲੇ ਬੰਜੀਰ ਬੰਜੀਰ ਆਪਰੇਟਿਓਨ ਕਿਉਂ ਕੀਤਾ ਹੰਜੀ ਹਾਂਜੀ ਗੱਲ ਹੋ ਨਹੀਂ ਆ ਆਪਰੇਸ਼ਨ ਕਿੰਨੇ ਕੀਤਾ ਆਪਰੇਸ਼ਨ ਇੱਕ ਸਟੋਨ ਦਾ ਹੀ ਤੇ ਇੰਨੀ ਵੱਡੀ ਗੱਲ ਕਿੱਦਾਂ ਬਣ ਗਈ ਉਹਨਾਂ ਦੀ ਜ਼ਿੰਦਗੀ ਖਾਂ ਤੇ ਬਣੀਆਂ ਹੌਸ਼ ਨਹੀਂ ਕਰ ਰਹੇ ਉਹ ਤਾਂ ਕਿਉਂ ਆ ਆਪਦੇ ਤੇ ਕੁਝ ਪਤਰੀ ਵਾਲ ਤੇ ਆਈ ਤੇ ਵੱਡੀ ਗੁੱਤ ਆ ਸ਼ੁਮਾ ਜਨ ਮੇਰਾ ਪੁੱਤੀ ਦਾ ਸੀ ਮੇਰੇ ਕੋਲ ਕੰਮ ਕਰਦਾ ਸੀ ਬਰਾਮਪੁਰ ਰੋਡ ਤੇ ਰਹਿੰਦਾ 8 ਦਿਨ ਤੋਂ ਇੱਥੇ ਹੀ ਹੋ ਕੀ ਪ੍ਰੋਬਲਮ ਪੱਤਰੀ ਸੀ ਉਹਦੇ ਜੀ ਕੀ ਕਰਿਆ ਹਾਂਜੀ ਉਹਦਾ ਆਪਰੇਟ ਕੀਤਾ ਮੈਂ ਉਹਨੂੰ 11 ਵਜੇ ਰਾਤ ਮਿਲ ਕੇ ਗਿਆ ਬੜਾ ਵਧੀਆ ਕੁਛ ਨਹੀਂ ਵੀਡੀਓ ਕਾਲ ਕਰਾ ਆ ਗਿਆ ਆਪਣੇ ਬੱਚਿਆਂ ਨਾਲ ਦੀ ਤੇ ਮੇਰਾ ਪੁੱਤ ਨਾਲ ਤੁੰ ਕੀ ਦਸਾਂ ਕੀ ਮੇਰਾ ਪੁੱਤ ਟੀਕਾ ਲਾਤਾ ਇਹਨਾਂ ਨੇ ਜੀ ਪਰ ਐਕਸ਼ਨ ਕਰ ਗਿਆ ਜੀ ਤਾਂ ਇਹ ਤੇ ਇਹਨੇ ਸਟਾਰ ਨੇ ਲਾਇਆ ਜੀ ਤੇ ਮੇਰਾ ਪੁੱਤ ਦੁਨੀਆ ਤੋਂ ਚਲ ਗਿਆ ਜੀ ਹਾਂਜੀ ਕੁਛ ਨਹੀਂ ਕੀਤਾ ਜੀ ਤੇ ਰਾਤ ਦਾ ਸਾਨੂੰ ਦਿਲਾਸਾ ਦੇ ਜਾਣਦੇ ਆ ਜੀ ਉੱਥੇ ਲੈ ਜਾਓ ਆਉਂ ਕਰ ਲੋ ਮਰੇ ਨੂੰ ਮੇਰੇ ਪੁੱਤ ਨੂੰ ਵੈਂਟੀਲੇਟਰ ਤੇ ਲਾਇਆ ਹਨਾਂ ਨੇ ਮੈਂ ਆਖਿਆ ਤੁਸੀਂ ਸਦੋਂ ਜਿੰਨੇ ਮਰਜੀ ਪੈਸੇ ਲਓ ਮੇਰੇ ਕੋਲ ਤੇ ਡਾਕਟਰ ਸਦੋਂ ਤੇ ਮੇਰੇ ਪੁੱਤ ਦਾ ਇਲਾਜ ਕਰੋ ਬੋਰਡ ਵਾਲੇ ਕਿਲਾ ਜੀ ਡਾਕਟਰ ਹਾਸ਼ਕੋਟ ਸੀ ਜੀ ਇਹ ਸਾਡੇ ਕੋਲ ਕ੍ਰਿਪਲ 5 ਦਿਨ ਪਹਿਲਾਂ ਆਇਆ ਸੀ ਜਦੋਂ ਆਇਆ ਸੀ ਜੀ ਉਹ ਬਹੁਤ ਜ਼ਿਆਦਾ ਹਾਈ ਇਨਫੈਕਸ਼ਨ ਤੇ ਸੀ ਉਹ ਮੇਰੇ ਕੋਲ ਇਹ ਆ ਕੇ ਕਹਿ ਰਿਹਾ ਸੀ ਜੀ ਮੇਰਾ ਗੋਡੇ ਚ ਪਸਰੀਆ ਉਹਦਾ ਆਪਰੇਸ਼ਨ ਕਰ ਦੋ ਉਹਨਾਂ ਚਾਹ ਰਿਹਾ ਸੀ ਆਪਰੇਸ਼ਨ ਨਹੀਂ ਕਰ ਸਕਦੇ ਜਦੋਂ ਚਾਹ ਬਾਕੀ ਇਨਫੈਕਸ਼ਨ ਦੇਖਦਾ ਹੋਏ ਉਹਨੂੰ ਪਹਿਲਾਂ ਇਨਫੈਕਸ਼ਨ ਦਾ ਇਲਾਜ ਕੀਤਾ ਗਿਆ ਉਸ ਤੋਂ ਬਾਅਦ ਮੇਰੇ ਨਿਊਰੋਲੋਜਿਸ ਨੇ ਆ ਕੇ ਉਹ ਵੀ ਸਰਜਰੀ ਕੀਤੀ ਹੈ ਸਰਜਰੀ ਜਿਹੜੀ ਆ ਬਹੁਤ ਵਧੀਆ ਗਈ ਹੈ ਸਰਜਰੀ ਤੇ ਮੇਰੇ ਕੋਈ ਕੰਪਲਿਕਸ਼ਨ ਨਹੀਂ ਉਸ ਤੋਂ ਬਾਅਦ 1:30 ਵਜੇ ਰਾਤੀਂ ਦਾ ਅੰਦਾਜ਼ਾ ਉਨਨੂੰ ਡੌਰਾ ਹੈ ਫੀਡਰ ਹੈ ਫੀਡਰ ਦੇ ਵਿੱਚ ਪੇਸ਼ੈਂਟ ਨੂੰ ਮੂਤਰਤਾ ਦਿਨ ਕਿਉਂ ਆ ਤੇ ਲੱਤਾਂ ਪਾਵਾਂ ਦੀ ਰਿਕਰੈਂਸ ਰਾਈਟ ਸਾਈਡ ਦੇ ਦਿੱਖਣਾ ਚਾਹੀਏ ਉਹ ਤੋਂ ਬਾਅਦ ਨਾਲ ਦੇ ਨਾਲ ਹੀ ਪੇਸ਼ੈਂਟ ਦੇ ਰਹਾ ਵਾ ਉਹ ਕਾਰਡੀਕ ਐਂਡ ਪਲਮਨਰੀ ਰੈਸਟ ਤੇ ਗਿਆ ਉਹ ਨਾਲ ਅਸੀਂ ਸੀਪੀਆਰ ਕਰਕੇ ਪੇਸ਼ੈਂਟ ਨੂੰ ਰਵਾਈ ਕਰਨੇ ਆ ਉਹਨੂੰ ਮੈਸ਼ੀਨੇਟਰ ਦੇ ਉੱਤੇ ਲਗਾ ਦਿੱਤਾ ਉਸ ਸਾਰੇ ਸਾਰੇ ਕੰਮ ਨੂੰ ਸਾਰੇ ਟੀਮ ਸਾਰੇ ਨਰਸਾਂ ਡਾਕਟਰ ਮੈਡੀਕਲ ਸਟਾਫ ਸਾਰੇ ਜਾਣੇ ਨੇ ਹਲਕੇ ਟੀਮ ਵਰਕ ਕੀਤਾ ਉਹ ਤੋਂ ਬਾਅਦ ਸਾਨੂੰ ਇਹਦਾ ਜਿਹੜਾ ਡਾਇਗਨੋਸ ਬੰਦਾ ਸੀ ਉਹ ਹਦ ਰੰਗਦਾ ਹੀ ਟਿਕ ਰਿਹਾ ਸੀ ਤੁਹਾਨੂੰ ਆਪਰੇਸ਼ਨ ਵਾਲੇ ਦਾ ਕੋਈ ਲੈਣ ਦੇ ਨਹੀਂ ਸੀਗਾ ਉਹ ਹਦ ਰੰਗਦੇ ਵਾਲਾ ਆਜ ਕਰਕੇ ਅਸੀਂ ਸਿਟੀ ਕਰਾਈ ਸੀ ਸੀਟੀ ਵੀ ਦਾ ਦੋ ਅਸੀਂ ਚਾਰ ਡਾਕਟਰ ਨਾਲ ਗਏ ਫਿਰ ਸਿਟੀ ਕਰਾ ਕੇ ਲੈ ਕੇ ਆਏ ਨੰਬਰ ਉਹਦੇ ਵਿੱਚ ਕੋਈ ਜਾ ਗਿਆ ਉਹ ਸਿਟੀ ਤੋਂ ਇਹ ਗੱਲ ਕਲੀਅਰ ਹੁੰਦੀ ਹੈ ਕਿ ਉਹਨੂੰ ਹਦ ਰੰਗਦਾ ਦੌਰ ਆਇਆ ਉਹਦੇ ਘਰ ਦੇ ਨੂੰ ਦੱਸਿਆ ਗਿਆ ਕਿ ਆਹ ਬਈ ਇਹਨੂੰ ਹਦ ਰੰਗਦਾ ਦੌਰ ਆਇਆ ਇਹਨੂੰ ਕਿਤੇ ਨਿਊਰੋਲੋਜੀਕਲ ਸੈਂਟਰ ਦੇ ਉੱਤੇ ਲੈ ਕੇ ਜਾਇਆ ਜਾਵੇ ਔਰ ਉਹ ਲਗਾਤਾਰ ਇਸ ਇਗਨੋਰ ਫਿਊਜ਼ ਕਰ ਰਹੇ ਆ ਉਹ ਆਦੀ ਕਰ ਰਹੇ ਆ ਕਰੀਬਨ 1:30 ਵਜੇ 5:00 ਤੇ 5:30 ਵਜੇ ਤੁਰਤੀ ਚਾਰੇ ਕਿ ਅਸੀਂ ਕਿਤੇ ਨਹੀਂ ਹੋਟਲ ਲੈ ਕੇ ਜਾਣਾ ਸਾਡਾ ਵੇਖਣ ਜਾਂ ਇੱਕੋ ਜਿੰਦਾ ਦੇ ਉਹ ਜਾ ਮਰਿਆ ਦੇਉ ਇਹ ਬਹੁਤ ਐਜ਼ ਪਬਲਿਕ ਨੂੰ ਮੈਂ ਇੱਕ ਮੈਸੇਜ ਇਹ ਚਾਹਣਾ ਕਿ ਇਹ ਜਿਹੜਾ ਜਿੰਦਾ ਦੇ ਉਹ ਤੇ ਮਰਿਆ ਦੇਉ ਇਹ ਮੈਨੂੰ ਨਹੀਂ ਹਜੇ ਮੁੰਨੇ ਜਾਲ ਡਾਕਟਰ ਨੇ ਆਪਣਾ ਕੰਮ ਕੀਤਾ ਡਾਕਟਰ ਦਾ ਕੰਮ ਹੈ ਕਿ ਇੱਕ ਪਾਸੇ ਤੇ ਡਾਕਟਰ ਨੂੰ ਆਪਾ ਰੱਬ ਕਹਿੰਦੇ ਆ ਇੱਕ ਪਾਸੇ ਅਸੀਂ ਡਾਕਟਰ ਨੂੰ ਕਹਿੰਦੇ ਆ ਕਿ ਹਾਂ ਇੱਥੇ ਜਾ ਜਿੰਦਾ ਜਿਉਂਦਾ ਜਿਉਂ ਮਰਿਆ ਜਿਉਂ ਇਸੀ ਨੂੰ ਆਪਾਂ ਹਮੇ ਸਾਰੇ ਜਾਣੇ ਇਕੱਠੇ ਹੋ ਕੇ ਸਾਰੇ ਮੇਰੇ ਪ੍ਰੈਸ ਜਾਦੇ ਆ ਮੇਰੇ ਨਾਲ ਉੱਥੇ ਦੇਖਦੇ ਆਪਾਂ ਪੇਸ਼ੈਂਟ ਜਿੰਦਾ ਜਿੰਨੇ ਪੇਸ਼ੈਂਟ ਨੂੰ ਤੁਸੀਂ ਮਰਿਆ ਕਹੀ ਜਾਂਦੇ ਹੋ ਔਰ ਉਸ ਤੋਂ ਬਾਅਦ ਵਿੱਚ ਤੁਸੀਂ ਕਹਿੰਦੇ ਹੋ ਕਿ ਅਸੀਂ ਯੂਨੀਅਨ ਵਾਲਿਆਂ ਇਹ ਹੈ ਵਾਏ ਬਹੁਤ ਗਲਤ ਕਰਦਾ ਹੈ ਇਸ ਸਮਾਜ ਦੇ ਵਿੱਚ ਮਾੜਾ ਮਾੜੇ ਹੰਸਾ ਦੇ ਲਿਆ ਇਹਨਾਂ ਨੂੰ ਦੋਸ਼ ਕੀਤਾ ਜਾਂਦਾ ਨਿਊਰੋਸਰਜਨਾਂ ਨੂੰ ਨਹੀਂ ਗਿਆ ਨਿਊਰੋਸਰਜਨ ਮਾਡੇ ਵਿਜ਼ਿਟ ਤੇ ਉੱਤੇ ਆਂਦੇ ਨਿਊਰੋਸਰਜਨ ਨਾਲ ਟੈਲੀਫੋਨ 'ਤੇ ਕਾਲ ਲਈ ਕੰਸਲਟੇਸ਼ਨ ਕਰਤੀ ਕਰ ਲਈ ਸੀ ਉਹਨਾਂ ਨੇ ਕਿਹਾ ਸੀ ਕਿ ਨਿਊਰੋਸੈਂਟਰ ਦੇ ਵਿੱਚ ਤੇ ਦੱਸਾਂ ਉਹਨਾਂ ਦਾ ਕਹਾਣਾ ਹਰ ਕੀ ਦਾ ਡਾਕਟਰ ਨੇ ਕਹਤਾ ਕਿ ਅਨੁਕੂਲ ਪੇਸ਼ੈਂਟ ਦਾ ਬੈਠਵਾ ਹੁਣੇ ਸਿਰਫ ਆਪਣੀ ਖਵਾਸੀ ਕਰਾਉਣ ਵਾਸਤੇ ਗਾਇਡੇ 'ਤੇ ਉੱਥੇ ਲਾਜੋ ਨਹੀਂ ਇਹ ਇਹ ਬਾਰ-ਬਾਰ ਪੇਸ਼ੈਂਟ ਨੂੰ ਕਹਿੰਦੇ ਨੇ ਵੀ ਜਦੋਂ ਵੀ ਕੋਈ ਫਾਰਮ ਤੇ ਟਿਕਟ ਪਰਚੇ ਸਾਈਨ ਕਰੋ ਸਾਈਨ ਕਰੋ ਦੇ ਵੀ ਸਾਈਨ ਕਰਕੇ ਆਪਣੀ ਜਿੰਮੇਵਾਰੀ ਸਲਾਇਨ ਖਾਤੇ ਜਿੰਨਾ ਵਾ ਦੇਖੋ ਸਾਹਿਬ پیشنਟ ਡਰ ਦਵਾਈ ਕ ਜਿੰਨਾ ਵਾ ਆਪਾਂ ਸਾਰੇ ਪੜੇ ਲਿਖੇ ਆ ਉੱਥੇ ਮੋਨੀਟਰ ਲੱਗਿਆ ਵੈਂਟੀਲੇਟਰ ਲੱਗਿਆ ਆਪਾਂ ਇਹਨੂੰ ਵੇਖ ਸਕਦੇ ਆ ਆਪਾਂ ਕੋਈ ਲਟਾ ਕੇ ਥੋੜੀ ਰੱਖਣਾ ਕਿ ਜਿਹੜੇ پیشنਟ ਨੂੰ ਕਿੱਦਾਂ ਰੱਖ ਸਕਦਾ ਇਹ ਤਾਂ ਤੁਸੀਂ ਉਹਨਾਂ ਦਾ ਵਰਤਨ ਦਾ ਤੁਸੀਂ ਟੈਕਨੀਕਲ ਬੰਦੇ ਹੋ ਤੁਸੀਂ ਪੜੇ ਲਿਖੇ ਬੰਦੇ ਹੋ ਪ੍ਰੈਸ ਵਾਲੇ ਬੰਦੇ ਹੋ ਤੁਸੀਂ ਮੋਨੀਟਰ ਦੇ ਹੋ ਤੇ ਪੜਦਾ ਜਾਣਦੇ ਹੋ ਕਿ ਹਾਂ ਇੱਥੇ ਹਾਰਟ ਰੇਟ ਆ ਰਿਹਾ ਇੱਥੇ ਬੀਪ ਆ ਰਿਹਾ ਕਿ ਨਹੀਂ ਆ ਰਿਹਾ ਕੋ ਸੈਚੂਰੇਸ਼ਨ ਆ ਰਹੀ ਹੈ ਕਿ ਨਹੀਂ ਇਹ ਚੀਜ਼ਾਂ ਤੇ ਆਪਾਂ ਮੋਨੀਟਰ ਤੇ ਹੁੰਦੇ ਜਾ ਕੇ ਦੇਖ ਲੈਣੇ ਤੋਨ ਪਰਵਾਸ ਨੂੰ ਕੀ ਕੀਤਾ ਗਿਆ ਬਿਲਾ ਪਰਵਾਸ ਨੂੰ ਮੇਰੇ ਕੋਈ ਗਜ਼ਾਰਸ਼ ਹੈ ਕਿ ਮਰੀਜ਼ ਨੂੰ ਜੇ ਬਚਾਣਾ ਹੋਏ ਆਪਾਂ ਅਸੀਂ ਜ਼ਬਰਦਸਤੀ ਇੱਥੋਂ ਨਹੀਂ ਟੁੱਕੇ ਬਾਹਰ ਦੇ ਸਕਦੇ ਜਿੰਨਾ ਚਿਰ ਤੱਕ ਪਰਿਵਾਰਵਾਸੀ ਹਮ ਸਹਿਮਤੀ ਨਾ ਹੋਵੇ ਸਾਈਨ ਦਾ ਮਤਲਬ ਇਹ ਹੈ ਕਿ ਤੁਸੀਂ ਸਹਿਮਤੀ ਦਿੰਦੇ ਹੋ ਕਿ ਤੁਹਾਨੂੰ ਸ਼ਿਫਟ ਕੀਤਾ ਹੈ ਸ਼ਿਫਟ ਕਰਨ ਲਈ ਮੈਂ ਇੱਥੋਂ ਤੱਕ ਕਿਹਾ ਕਿ ਮੈਂ ਆਪਣੀ ਆਪਣਾ ਸੌਰਾ ਆਪਣਾ ਵੈਂਟੀਲੇਟਰ ਵਾਲੀ ਆਪਣਾ ਸਾਰੇ ਕਾਗਜ਼ ਨਾਲ ਭੇਜਦਾ ਹੈ ਇਹ ਮੇਰੀ ਸਪੋਟੇ ਦੇ ਤੂ ਹੈ ਲੇਕਿਨ ਦਸਤਾਵੇਜ਼ ਦੱ ਕਰੇ ਪਰ ਡੇਟਿੰਗ ਨਾ ਅਸਲ ਵਿੱਚ ਬੱਤੀ ਹੋਈ ਹੈ ਤਾਂ ਸਾਰੇ ਨੂੰ ਦੇਖੀ ਕਿੰਨੇ ਪਰਸੈਂਟ ਜਾਖਰਾ ਕਰਾਵੇ ਜਿਹੜੂ ਨਾ ਕਰਤਾ ਜਾਏ ਤੋਂ ਬਾਸਰ ਆ ਇਹ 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 ਯੂ ਕਾਟ ਡਾਕਟਰ ਡਾਕਟਰ ਹੀ ਹੁੰਦਾ ਰੱਬ ਨਹੀਂ ਹੁੰਦਾ ਇਹਦੇ ਵਿੱਚ ਬਾਬੇ ਨਾਨਕ ਨੇ ਕਿਹਾ ਕਿ ਮੈਨੂੰ ਆਪਣੇ ਅਗਲੇ ਸਾਹ ਦਾ ਵੀ ਪਤਾ ਉਹ ਐਡੇ ਵੱਡੇ ਸੰਤ ਦੇ ਕਹਿਤਾ ਤੇ ਤੁਸੀਂ ਇਹ ਗੱਲ ਪੁੱਛਣੀ ਜਾਂ ਦੱਸਣੀ ਆਈ ਗਏ